ਵੀ ਗਿਆਰਾਂ ਤੋਂ ਤਿੰਨ ਵਜੇ ਤੱਕ ਸਾਰੇ ਐਸਕੇਐਮ ਦੇ ਆਗੂ ਇਕੱਤਰ ਹੋ ਕੇ ਐਮਐਲਏ ਦੇ ਮੂਹਰੇ ਧਰਨੇ ਦੇਣਗੇ। ਇਹਨਾਂ ਧਰਨਿਆਂ ਦੇ ਵਿੱਚ ਇਹਨਾਂ ਸਰਕਾਰਾਂ ਦੇ ਚੱਲਦੇ ਐਮਐਲਏ ਨੂੰ ਇੱਕ ਉਲਾਂਭੇ ਦੇ ਤੌਰ ਤੇ, ਇੱਕ ਸੁਨੇਹਾ ਦੇਣ ਦੇ ਤੌਰ ਤੇ ਆਏ ਆ ਵੀ ਤੁਹਾਡੇ ਮੁੱਖ ਮੰਤਰੀ ਨੇ ਇੱਕ ਕਿਸਾਨ ਆਗੂ, ਇੱਕ ਜਿਹੜੇ ਸਾਡੇ ਬੜੇ ਤਜਰਬੇਕਾਰ ਆਗੂ ਆ, ਉਹਨਾਂ ਨੂੰ ਇੱਕ ਬੇਇੱਜ਼ਤੀ ਦੇ ਰੂਪ ਦੇ ਵਿੱਚ ਉੱਥੋਂ ਕਰਕੇ ਮੋੜਿਆ। ਇਹ ਬੜੀ ਸ਼ਰਮ ਦੀ ਗੱਲ ਹੈ ਵੀ ਆਪਦੀ ਤਾਂ ਗਲਤੀ ਨਹੀਂ ਮੰਨਣੀ, ਦੂਜੇ ਨੂੰ ਅਸੀਂ ਗਲਤ ਸਾਬਤ ਕਰਨ ਦੇ ਉੱਤੇ ਤੁਲ ਜਾਣਾ। ਕਿਉਂਕਿ ਆਪਾਂ ਸਾਰੇ ਸਮਝਦੇ ਆ, ਪਿੰਡਾਂ ਦੇ ਵਿੱਚ ਰਹਿੰਦੇ ਆ, ਚਾਰ ਵਜੇ ਤੋਂ ਬਾਅਦ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਦਵਾਈ ਪੀ ਲੈਂਦਾ ਉਹ ਵੱਸ ਨਹੀਂ ਰਹਿੰਦਾ। ਅਸੀਂ ਆਗੂਆਂ ਨੂੰ ਵੀ ਬੇਨਤੀ ਕਰਾਂਗੇ ਆਪਦੇ ਸਟੇਟ ਲੀਡਰ ਦੇ ਨੂੰ ਵੀ ਜਿਹੜੀ ਅੱਗੋਂ ਤੋਂ ਇਹ ਮੀਟਿੰਗਾਂ ਦੇਣ, ਘੱਟੋ ਘੱਟ ਬਾਰਾਂ ਵਜੇ ਤੋਂ ਸਮਾਂ ਪਹਿਲਾਂ ਲੈਣਾ ਤੁਸੀਂ, ਕਿਉਂਕਿ ਚਾਰ ਵਜੇ ਤੋਂ ਉਹਦੀ ਹੋਸ਼ ਬੁੱਧੀ ਟਿਕਾਣੇ ਨਹੀਂ ਰਹਿੰਦੀ, ਬੋਲਣ ਦਾ ਉਹਨੂੰ ਸਮੇਂ ਦਾ ਪਤਾ ਨਹੀਂ ਲੱਗਦਾ ਵੀ ਬੋਲਣਾ ਕੀ ਆ। ਇਸ ਤਰ੍ਹਾਂ ਕਰਕੇ ਆਗੂਆਂ ਨੂੰ ਉੱਥੋਂ ਨਿਰਾਦਰ ਕਰਕੇ ਮੋੜਿਆ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ। ਔਰ ਜਿਹੜਾ ਐਸਕੇਐਮ ਦਾ ਆਉਣ ਵਾਲਾ ਪੰਦਰਾਂ ਤਰੀਕ ਨੂੰ ਐਸਕੇਐਮ ਦੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਵੀ ਬੜੇ ਵੱਡੇ ਫੈਸਲੇ ਹੋਣ ਜਾ ਰਹੇ ਆ। ਜਿਹੜੇ ਵੀ ਸਾਡੇ ਉਹ ਫੈਸਲੇ ਸਾਨੂੰ ਉਹ ਮਿਲਣਗੇ, ਅਸੀਂ ਉਹਨਾਂ ਨੂੰ ਬੜੇ ਪਿੰਡਾਂ ਦੇ ਵਿੱਚ ਲਿਜਾ ਕੇ ਉਹਨਾਂ ਫੈਸਲਿਆਂ ਨੂੰ ਲੋਕਾਂ ਤੱਕ ਜਾਗਰੂਕ ਕਰਕੇ, ਲੋਕਾਂ ਨੂੰ ਪੂਰਾ ਜਾਗਰੂਕ ਕਰਕੇ ਸਰਕਾਰ ਤੱਕ ਉਸ ਗੱਲ ਪਹੁੰਚਾਉਣ ਤੱਕ ਅਸੀਂ ਆਪਦਾ ਸਫਲ ਹੋਵਾਂਗੇ। ਕਿਉਂਕਿ ਜਿਹੜੀ ਜਿੱਤ ਹੁੰਦੀ ਹੈ ਇੱਕ ਸੰਘਰਸ਼ੀ ਲੋਕਾਂ ਦੀ ਹੁੰਦੀ ਹੈ, ਇਹਦੇ ਵਿੱਚ ਤੁਸੀਂ ਹਾਰੇ ਨਹੀਂ। ਜੇ ਕਈ ਲੋਕ ਇਸ ਗੱਲ ਨਾਲ ਸਵਾਲ ਕਰਦੇ ਆ ਵੀ ਸਰਕਾਰ ਨੇ ਤੁਹਾਨੂੰ ਜਾਣ ਦਿੱਤਾ, ਤੁਸੀਂ ਹਾਰ ਗਏ, ਪਰ ਅਸੀਂ ਹਾਰੇ ਨਹੀਂ, ਕਿਉਂਕਿ ਸਰਕਾਰ ਕੋਲੇ ਤੰਤਰ ਹੈ, ਕੁੱਲ ਪ੍ਰਸ਼ਾਸਨ ਹੈ, ਉਹਦੇ ਜ਼ਬਰ ਦੇ ਤੌਰ ਤੇ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਕੇ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਿਹੜੇ ਹੱਥ ਗੁਲਦਸਤੇ ਬੈਠੇ ਆ ਇਹ ਫੇਰ ਵੀ ਨਹੀਂ ਦਬੇ, ਇਹ ਨਾ ਹੀ ਇਹ ਦਬਣਗੇ, ਕਿਉਂਕਿ ਅਸੀਂ ਕੋਈ ਸਾਲਟਾਂ ਨਹੀਂ ਚੱਕੀਆਂ ਹੋਈਆਂ, ਅਸੀਂ ਕੋਈ ਘੋਰ ਅਪਰਾਧ ਨਹੀਂ ਕਰ ਰਹੇ। ਅਸੀਂ ਆਪਦੀਆਂ ਜਿਹੜੀਆਂ ਹੱਕੀ ਮੰਗਾਂ ਉਹਨਾਂ ਨੂੰ ਮਨਵਾਉਣ ਵਾਸਤੇ ਸਾਡੀ ਪੰਜਾਬ ਦੀ ਸਰਕਾਰ ਤੇ ਕੇਂਦਰ ਸਰਕਾਰ ਨੂੰ ਅਸੀਂ ਆਪਦੀਆਂ ਮੰਗਾਂ ਮਨਵਾਉਣ ਵਾਸਤੇ ਆਪਦਾ ਜ਼ੋਰ ਤਨ ਮਨ ਨਾਲ ਲਾ ਰਹੇ ਹਾਂ। ਔਰ ਜਿਹੜੀਆਂ ਸਾਡੀਆਂ ਮੰਗਾਂ, ਜਿਵੇਂ ਹੁਣ ਖੇਤੀ ਖਰੜੇ ਦੀ ਗੱਲ ਸੀਗੀ, ਇਹ ਸਰਕਾਰ ਘਬਰਾ ਗਈ। ਜਦੋਂ ਚਾਰ ਤਰੀਕ ਨੂੰ ਤੁਹਾਡਾ ਟਿਵਾਣੇ ਦੇ ਵਿੱਚ ਇਕੱਠ ਹੋਇਆ, ਕਿਸਾਨ ਮਹਾਂ ਪੰਚਾਇਤ ਹੋਈ, ਉਸ ਤੋਂ ਬਾਅਦ ਦੇ ਵਿੱਚ ਨੌਂ ਤਰੀਕ ਨੂੰ ਤੁਹਾਡੀ ਮੋਗੇ ਦੇ ਧਰਤੀ ਤੇ ਕਿਸਾਨ ਮਹਾਂ ਪੰਚਾਇਤ ਹੋਈ, ਉਸ ਇਕੱਠ ਨੂੰ ਵੇਖ ਕੇ ਸਰਕਾਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਸਰਕਾਰ ਘਬਰਾ ਗਈ।
ਜਦੋਂ ਇਕੱਠ ਜ਼ਿਆਦਾ ਹੁੰਦਾ, ਕਿਉਂਕਿ ਸਰਕਾਰੀ ਏਜੰਸੀਆਂ ਦੇ ਮੁਤਾਬਕ ਇਕੱਠ ਆਪਣਾ ਉਦੋਂ ਡਬਲ ਹੋ ਗਿਆ। ਆਪਾਂ ਪੰਜਾਹ ਹਜ਼ਾਰ ਦਾ ਇਕੱਠ ਕਰਦੇ ਸੀ, ਪਰ ਇਕੱਠ ਤੁਹਾਡਾ ਲੱਖ ਤੋਂ ਵੀ ਟੱਪ ਗਿਆ ਸੀ। ਇਸ ਗੱਲ ਦੇ ਤੁਸੀਂ ਵਧਾਈ ਦੇ ਪਾਤਰ ਆ। ਉਸ ਗੱਲ ਨੂੰ ਲੈ ਕੇ ਸਰਕਾਰ ਹੱਥਾਂ ਪੈਰਾਂ ਦੀ ਪੈ ਗਈ ਸਰਕਾਰ ਨੂੰ, ਤੇ ਤੁਹਾਡੀਆਂ ਮੰਗਾਂ ਮੰਨਣ ਦੀ ਬਜਾਏ ਉਹਨੂੰ ਇਹ ਹੋ ਗਿਆ ਵੀ ਚੰਡੀਗੜ੍ਹ ਪੂਰਨ ਤੌਰ ਤੇ ਬੰਦ ਕਰ ਦੇਣਗੇ, ਇੰਨਾ ਮੁਲਕ ਇਹਨਾਂ ਦਾ ਉਤਰਿਆ ਆਊਗਾ, ਕਿਉਂਕਿ ਤੁਹਾਡੀ ਐਸਕੇਐਮ ਨੂੰ ਇੱਕ ਕਮਜ਼ੋਰ ਕਰਨ ਵਾਸਤੇ ਦੋਨੇ ਸਰਕਾਰਾਂ ਲੱਗੀਆਂ ਹੋਈਆਂ। ਪੋਸਟਾਂ ਵਿੱਚੋਂ ਪਹਿਲਾਂ ਸਾਡੇ ਪਾੜ ਲਏ, ਕੁਝ ਹੋਰ ਪਾੜਨ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਇਹਨਾਂ ਨੇ ਲਾਈਨ ਵੀ ਚਲਾਈ ਸੀ ਉਦੋਂ ਚਾਰ ਪੰਜ ਤਰੀਕ ਦੀ, ਚਾਰ ਤਰੀਕ ਦੀ ਰਾਤ ਨੂੰ, ਸ਼ਾਇਦ ਤੁਹਾਨੂੰ ਵੇਖਿਆ ਹੋਊਗਾ ਵੀ ਐਸਕੇ।
ਫਾਂਸੀ ਦੇ ਰੱਸੇ ਤੇ ਚੜ੍ਹਦਾ ਸੀ, ਪਰ ਆਵਾਜ਼ ਬੰਦ ਨਹੀਂ ਹੋਈ। ਲਹਿਰਾਂ ਕਦੇ ਦੱਬੀਆਂ ਨਹੀਂ ਜਾਂਦੀਆਂ, ਕਦੇ ਕੁਚਲੀਆਂ ਨਹੀਂ ਜਾਂਦੀਆਂ। ਇਹ ਤੁਸੀਂ ਲੋਕ ਲਹਿਰਾਂ ਦੇ ਲੀਡਰ ਹੋ ਭਰਾਵੋ। ਹੁਣ ਉਹ ਸਮਾਂ ਏ, ਖਾਸ ਕਰਕੇ ਜਿਹੜੀ ਸਭ ਤੋਂ ਵੱਡੀ ਮਿਹਨਤ ਕਰਨ ਦੀ ਲੋੜ ਆ। ਸਾਡਾ ਸੰਘਰਸ਼ ਦਾ ਅੱਧਾ ਹਿੱਸਾ ਸਾਡੀਆਂ ਮਾਵਾਂ ਭੈਣਾਂ ਏ, ਜਿਹਨੂੰ ਅਸੀਂ ਵਿਸਾਰੀ ਬੈਠੇ ਆ, ਜਿਹਨਾਂ ਤੇ ਅਸੀਂ ਧਿਆਨ ਹੀ ਨਹੀਂ ਦਿੰਦੇ ਵੀ ਨਹੀਂ ਕੋਈ ਗੱਲ ਨਹੀਂ, ਭੈਣਾਂ ਘਰੇ ਬੈਠੀਆਂ। ਪਰ ਮੈਂ ਇੱਕ ਬੇਨਤੀ ਕਰਦਾ ਸਾਰੇ ਐਸਕੇਐਮ ਨੂੰ ਕਿ ਭੈਣਾਂ ਵਾਲਾ ਪੱਲੜਾ ਬਰਾਬਰ ਕਰਨ ਲਈ ਸਾਰੇ ਜ਼ੋਰ ਲਾਓ। ਬੇਸ਼ੱਕ ਝੰਡੇ ਜਿੰਨੇ ਮਰਜ਼ੀ ਰੰਗਾਂ ਦੇ ਹੋਣ, ਨਾ ਵੇਖੋ ਝੰਡਿਆਂ ਦੇ ਰੰਗ, ਇੱਕ ਨਿਸ਼ਾਨਾ ਵੇਖੋ ਵੀ ਸਾਡਾ ਨਿਸ਼ਾਨਾ ਕਿੱਥੇ ਲੱਗਣਾ ਚਾਹੀਦਾ। ਜਿਹੜੀ ਹਕੂਮਤ ਸਾਨੂੰ ਮਾਰਨ ਨੂੰ ਫਿਰਦੀ ਆ, ਦੱਬਣ ਨੂੰ ਫਿਰਦੀ ਆ, ਕੁਚਲਣ ਨੂੰ ਫਿਰਦੀ ਆ, ਉਸ ਹਕੂਮਤ ਦਾ ਪੰਜਾ ਤੁਸੀਂ ਕਿਵੇਂ ਮੋੜਨਾ ਏ? ਇਹ 'ਚ ਕੋਈ ਦੋ ਰਾਇ ਨਹੀਂ। ਇਹ ਪਰਚੀ ਦੀ ਖੇਡ ਖੇਡਣ ਆਉਂਦੇ ਆ, ਜਿਹਨੂੰ ਇਹ ਵੋਟਾਂ ਕਹਿੰਦੇ ਆ। ਜਿਸ ਦਿਨ ਉਹ ਪਰਚੀ ਤੁਹਾਡੇ ਤੋਂ ਲੁੱਟ ਕੇ ਲੈ ਜਾਂਦੇ, ਖੋਹ ਕੇ ਲੈ ਜਾਂਦੇ ਆ, ਮਗਰੋਂ ਭਰਾਵੋ ਤੁਹਾਨੂੰ ਕਦੇ ਸ਼ਕਲ ਨਹੀਂ ਵਿਖਾਉਂਦੇ। ਇਹ ਪਰਚੀ ਵਾਲੀ ਲੜਾਈ ਨੂੰ ਛੱਡ ਕੇ ਤੁਹਾਨੂੰ ਸੰਘਰਸ਼ ਵਾਲੀ ਲੜਾਈ ਦੇ ਰਾਹ ਤੇ ਆਉਣਾ ਪੈਣਾ ਭਰਾਵੋ। ਸੰਘਰਸ਼ਾਂ ਤੋਂ ਬਿਨਾਂ, ਕੁਰਬਾਨੀ ਤੋਂ ਬਿਨਾਂ ਕੋਈ ਵੀ ਆਜ਼ਾਦੀ ਨਾ ਮਿਲੀ। ਦੇ ਵਿੱਚ ਗੋਡੇ ਪਵਾਉਣ ਤੇ ਮਜਬੂਰ ਹੋ ਗਏ। ਕਿਹਦੇ ਲਈ ਗੋਡੇ ਖੋਖਲੇ ਕਰ ਲਏ? ਮੁਲਕ ਦਾ ਢਿੱਡ ਭਰਨ ਲਈ ਖੋਖਲੇ ਕਰ ਲਏ। ਉਹ ਮੰਗਦੇ ਕੀ ਆ ਅਸੀਂ? ਇਹ ਐਮ ਆਰ ਪੀ ਤੇ ਸਾਨੂੰ ਚੀਜ਼ਾਂ ਦਿੰਦੇ ਵੀ ਵੱਧ ਤੋਂ ਵੱਧ ਮੁੱਲ ਤੇ। ਅਸੀਂ ਮੰਗਦੇ ਐਮ ਐਸ ਪੀ। ਕੀ ਮੰਗਦੇ ਆ ਕਿ ਬਾਈ ਇਹਦਾ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਮੀਟਿੰਗਾਂ ਵਿੱਚ ਛੱਡ ਕੇ ਭੱਜਣਾ ਮੁੱਖ ਮੰਤਰੀ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ।
ਮੀਟਿੰਗ ਛੱਡ ਕੇ ਭੱਜਣ ਵਾਲਾ ਮਾਨ ਮੁਰਦਾਬਾਦ। ਮੀਟਿੰਗ ਛੱਡ ਕੇ ਭੱਜਣ ਵਾਲਾ ਭਗਵੰਤ ਮਾਨ ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਵਾ ਕੇ ਰਹਾਂਗੇ। ਨਵੀਂ ਖੇਤੀ ਨੀਤੀ ਰੱਦ ਕਰੋ। ਕੌਮੀ ਖੇਤੀ ਮੰਡੀਕਰਨ ਨੀਤੀ ਰੱਦ ਕਰੋ। ਕੌਮੀ ਖੇਤੀ ਮੰਡੀਕਰਨ ਨੀਤੀ ਰੱਦ ਕਰੋ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਸਿਰ ਚੜ੍ਹੇ ਪੁਲਿਸ ਕੇਸ ਵਾਪਸ ਲਓ। ਕਿਸਾਨਾਂ ਸਿਰ ਦਰਜ ਕੀਤੇ ਪੁਲਿਸ ਕੇਸ ਵਾਪਸ ਲਓ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਭੈਣਾਂ ਭਰਾਵਾਂ ਦਾ ਏਕਾ ਜਿੰਦਾਬਾਦ। ਭੈਣਾਂ ਭਰਾਵਾਂ ਦਾ ਏਕਾ ਜਿੰਦਾਬਾਦ। ਮੀਟਿੰਗ ਛੱਡ ਕੇ ਭੱਜਣ ਵਾਲਾ ਮੁੱਖ ਮੰਤਰੀ ਪੰਜਾਬ ਮੁਰਦਾਬਾਦ। ਮੀਟਿੰਗ ਛੱਡ ਕੇ ਭੱਜਣ ਵਾਲਾ ਮੁੱਖ ਮੰਤਰੀ ਪੰਜਾਬ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਸਰਮਾਏਦਾਰੀ ਰਾਜ ਪ੍ਰਬੰਧ ਮੁਰਦਾਬਾਦ।
ਸੂਰਤ ਸਿੰਘ ਧਰਮਕੋਟ, ਸੂਬਾ ਮੀਤ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅਸਲੀਅਤ ਇਹ ਹੈ ਕਿ ਪਿਛਲੀ ਮੀਟਿੰਗ ਜਿਹੜੀ ਭਗਵੰਤ ਮਾਨ ਸਰਕਾਰ ਨਾਲ ਰੱਖੀ ਸੀ ਸਾਡੇ ਐਸਕੇਐਮ ਨੇ, ਉਹਦੇ ਵਿੱਚੋਂ ਭਗਵੰਤ ਮਾਨ ਸਰਕਾਰ ਜਿਹੜੀ ਵਿਚਕਾਰੋਂ ਮੀਟਿੰਗ ਛੱਡ ਕੇ ਭੱਜੀ ਹੈ ਤੇ ਇਹ ਇਲਜ਼ਾਮ ਲਾਈ ਹੈ ਕਿ ਕਿਸਾਨ ਜਿਹੜੇ ਆ ਧਰਨੇ ਲਾ ਕੇ ਇਹ ਸੜਕਾਂ ਰੋਕਦੇ ਆ, ਲੋਕਾਂ ਨੂੰ ਡਿਸਟਰਬ ਕਰਦੇ ਆ, ਇਹ ਯਾਨੀ ਕਿਸਾਨ ਵਿਰੋਧੀ। ਉਹਦੇ ਚਿਹਰੇ ਸਾਡੇ ਵੱਲ ਗੱਲ ਸਿੱਟਣੀ ਚਾਹੁੰਦੇ ਵੀ ਇਹ ਕਿਸਾਨਾਂ ਦਾ ਦੋਸ਼ ਹੈ, ਇਹਨਾਂ ਨੂੰ ਅਕਲ ਨਹੀਂ ਲੈਂਦੀ। ਅਸੀਂ ਇਹ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਹਾਂ ਕਿ ਲੋਕੋ, ਅਸੀਂ ਜਿਹੜੀਆਂ ਮੰਗਾਂ ਲੈ ਕੇ ਗਏ ਸੀ ਉਹ ਪੰਜਾਬ ਨਾਲ ਸੰਬੰਧਿਤ ਸੀ ਤੇ ਭਗਵੰਤ ਮਾਨ ਸਰਕਾਰ ਭੱਜੀ ਆ ਵਿਚਾਲੇ। ਜਿਹੜਾ ਖਰੜਾ ਅਸੀਂ ਖੇਤੀ ਨੀਤੀ ਦਾ ਵਿਰੋਧ ਕਰਦੇ ਹਾਂ, ਉਹ ਆ ਨਵੀਂ ਖੇਤੀ ਨੀਤੀ ਜਿਹੜੀ ਸੈਂਟਰ ਵੱਲੋਂ ਲਾਗੂ ਕੀਤੀ ਜਾਂਦੀ ਤੇ ਸੂਬਿਆਂ ਨੇ ਪਾਸ ਕਰਨੀ। ਹੁਣ ਕੇਂਦਰ ਨੇ ਤਾਂ ਪ੍ਰਾਈਵੇਟ ਪਲੇਅਰ ਨੂੰ ਲਿਆਉਣ ਲਈ ਨਵੀਂ ਖੇਤੀ ਨੀਤੀ ਲੈ ਆਂਦੀ। ਅਸੀਂ ਉਹਦਾ ਵਿਰੋਧ ਇਸ ਲਈ ਕਰਦੇ ਹਾਂ ਕਿ ਪ੍ਰਾਈਵੇਟ ਪਲੇਅਰ ਨੂੰ ਸਾਢੇ ਅੱਠ ਪਰਸੈਂਟ ਟੈਕਸ ਤੋਂ ਰਾਹਤ ਮਿਲ ਗਈ ਔਰ ਇੱਕ ਲਾਇਸੈਂਸ ਦੇ ਉੱਤੇ ਸਾਰੇ ਹਿੰਦੁਸਤਾਨ ਚੋਂ ਖਰੀਦ ਕਰਨ ਦੀ ਪਾਵਰ ਦੇ ਦਿੱਤੀ, ਜਦ ਕਿ ਅੱਗੇ ਜਿਹੜੀ ਸਾਡੇ ਪੰਜਾਬ ਦੇ ਵਿੱਚ ਮੰਡੀ ਬੋਰਡ ਦਾ ਸਿਸਟਮ ਚੱਲ ਰਿਹਾ, ਉਹਦੇ 'ਚ ਹਰ ਮਾਰਕੀਟ ਕਮੇਟੀ ਜਿੱਥੇ ਆੜ੍ਹਤੀਆ ਜਾਂਦਾ ਉਹ ਉੱਥੋਂ ਦਾ ਲਾਇਸੈਂਸ ਲੈਂਦਾ ਤੇ ਉਹਦੇ ਵਿੱਚ ਇੱਕ ਆੜ੍ਹਤੀਆ ਵਿਟਨੈਸ ਦੇ ਤੌਰ ਤੇ ਹੁੰਦਾ ਕਿ ਇਸ ਕਿਸਾਨ ਨੇ ਇੰਨੀ ਫਸਲ ਇਸ ਏਜੰਸੀ ਨੂੰ ਵੇਚੀ। ਪਰ ਜਦੋਂ ਪ੍ਰਾਈਵੇਟ ਪਲੇਅਰ ਲੈ ਜਾਏਗਾ ਤੇ ਉਹ ਸਾਨੂੰ ਅਸੀਂ ਉਹਦੇ ਮਗਰ ਮਗਰ ਕਿੱਥੇ ਫਿਰਾਂਗੇ? ਨੰਬਰ ਨੰਬਰ ਦੋ ਤੇ ਸਾਢੇ ਅੱਠ ਪਰਸੈਂਟ ਜਿਹਦੇ ਨਾਲ ਸਾਡੇ ਟੈਕਸ ਲਾ ਕੇ ਪਿੰਡਾਂ ਦੀਆਂ ਸੜਕਾਂ ਬਣਦੀਆਂ ਸੀ, ਉਹ ਟੈਕਸ ਜਿਹੜਾ ਸਿੱਧਾ ਪ੍ਰਾਈਵੇਟ ਪਲੇਅਰ ਨੂੰ ਚਲਾ ਜਾਏਗਾ। ਲਗਭਗ ਇੱਕ ਸੌ ਅੱਸੀ ਰੁਪਏ ਦੇ ਕਰੀਬ ਉਹ ਵੱਧ ਉਹਨੂੰ ਮਿਲ ਜਾਣਗੇ ਅੱਠ ਪਰਸੈਂਟ ਦੇ ਹਿਸਾਬ ਨਾਲ, ਜਿਹੜਾ ਉਹ ਖਰੀਦ ਜਿਹੜੀ ਸਾਡੀ ਸਰਕਾਰ ਦੀ ਖਰੀਦ ਨਾਲ ਉਹ ਫਿਰ ਜਿਹੜੀ ਵੱਧ ਮਿਲਿਆ ਹੋਇਆ ਪੈਸਾ ਜੇ ਉਹ ਅੱਧਾ ਵੀ ਆਪਣੇ ਕਸਟਮਰ ਨੂੰ ਦੇਣ ਲੱਗ ਜਾਏ ਤੇ ਸਾਰੀ ਖਰੀਦ ਸ਼ਕਤੀ ਉਧਰ ਚਲੀ ਜਾਏਗੀ, ਖਰੀਦ ਸ਼ਕਤੀ ਉਹਦੇ ਹੱਥ ਚਲੀ ਜਾਏਗੀ, ਜਿਹੜੀ ਇਹ ਮੰਡੀਕਰਨ ਬੋਰਡ ਹੈ ਵਿਹਲਾ ਹੋ ਜਾਏ। ਮੁੱਖ ਮੰਤਰੀ ਅਸਲ ਵਿੱਚ ਅਸੀਂ ਤਾਂ ਸਮਝਦੇ ਸੀ ਵੀ ਜਿਹੜਾ ਅੰਦੋਲਨ ਆ, ਆਪਣੇ ਆਪ ਨੂੰ ਕਹਿੰਦਾ ਮੈਂ ਸ਼ਹੀਦ ਭਗਤ ਸਿੰਘ ਦਾ ਵਾਰਸ ਹੈ, ਅੰਦੋਲਨਾਂ ਚੋਂ ਪੁੱਜਿਆ ਹੋਇਆ, ਅਜੇ ਦੂਰ ਦੀ ਗੱਲ ਨਹੀਂ, ਅੰਦੋਲਨ ਹੋਣੀ ਦਿੱਲੀ 'ਚ ਜੋ ਕੇਜਰੀਵਾਲ ਦੇ ਨਾਲ ਜਾ ਕੇ ਧਰਨਾ ਦੇ ਕੇ ਆਏ ਆ, ਇਹ ਵੀ ਤਾਂ ਅੰਦੋਲਨ ਕਰਕੇ ਆਏ ਆ। ਤੇ ਅਸੀਂ ਤਾਂ ਅੰਦੋਲਨ ਕਰਨ ਨਹੀਂ ਜਾਣਾ, ਅਸੀਂ ਤਾਂ ਮੀਟਿੰਗ ਕਰਨ ਚੱਲੇ ਸੀ ਤੇ ਮੀਟਿੰਗ ਤਾਂ ਜਿਹੜੀ ਜੇ ਪਾਸ ਕਰ ਦਿੰਦਾ ਤੇ ਦੂਸਰੀ ਵਾਰੀ ਅਸੀਂ ਚੰਡੀਗੜ੍ਹ ਮੋਰਚਾ ਲਾਉਣ ਦੀ ਸੋਚਣੀ ਨਹੀਂ ਸੀ। ਪਰ ਜੇ ਹੁਣ ਇਹਨੇ ਇਹ ਗੱਲ ਕੀਤੀ, ਜਿਹਦੇ ਇਹਦੇ ਵਿੱਚ ਸਭ ਤੋਂ ਵੱਡੀ ਮੰਗ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਦਰਿਆਈ ਪਾਣੀਆਂ ਦਾ ਮਸਲਾ ਹੈਗਾ ਉਹ ਇਹਦੇ ਨਾਲ ਸੰਬੰਧਿਤ ਹੈ, ਕਿਉਂਕਿ ਸੂਬੇ ਨੂੰ ਉਹਦੇ ਚੋਂ ਅਧਿਕਾਰ ਖਤਮ ਕਰਤੇ ਸੈਂਟਰ ਨੇ, ਸੂਬੇ ਦੇ ਅਧਿਕਾਰ ਖਿੱਚ ਲਏ, ਸੰਘੀ ਢਾਂਚਾ ਮਰੋੜਤਾ। ਅਸੀਂ ਤਾਂ ਸੰਘੀ ਢਾਂਚੇ ਨੂੰ ਜਿੰਦਾ ਰੱਖਣਾ ਚਾਹੁੰਦੇ ਹਾਂ। ਕਾਰਪੋਰੇਟ ਸੈਕਟਰ ਜਿਹੜਾ ਹੈ ਉਹ ਕੋਆਪਰੇਟਿਵ ਸੁਸਾਇਟੀਆਂ ਨੂੰ ਮਾਰਨਾ ਚਾਹੁੰਦਾ, ਕੋਆਪਰੇਟਿਵ ਸਿਸਟਮ ਨੂੰ ਮਾਰਨਾ ਚਾਹੁੰਦਾ। ਅਸੀਂ ਕੋਆਪਰੇਟਿਵ ਸਿਸਟਮ ਨੂੰ ਜਿੰਦਾ ਰੱਖਣਾ ਚਾਹੁੰਦੇ ਹਾਂ। ਉਹਦੇ ਇਸੇ ਲਈ ਇਹ ਮੰਗ ਕਰਦੇ ਕਿ ਤੁਸੀਂ ਇਹਦੀ ਮੈਂਬਰਸ਼ਿਪ ਜਿਹੜੀ ਹੈ ਦੁਬਾਰਾ ਜਾਰੀ ਕਰੋ। ਜਿਹੜਾ ਕਰਜ਼ਾ ਨੀਤੀ ਚੜ੍ਹੀ ਹੋਈ ਹੈ, ਕਰਜ਼ਾ ਚੜ੍ਹਿਆ ਹੋਇਆ ਗਲਤ ਨੀਤੀਆਂ ਦੇ ਕਾਰਨ, ਉਹ ਕਰਜ਼ਾ ਜਿਹੜਾ ਹੈ ਸਰਕਾਰਾਂ ਨੂੰ ਮੁਆਫ ਕਰਨਾ ਚਾਹੀਦਾ ਹੈ, ਜਾਂ ਵਨ ਟਾਈਮ ਸੈਟਲਮੈਂਟ ਸਕੀਮ ਦੇ ਤਹਿਤ, ਜਿਹਨੂੰ ਓ ਟੀ ਐਸ ਕਹਿੰਦੇ ਆ, ਉਹ ਵਨ ਟਾਈਮ ਸਕੀਮ ਦੇ ਤਹਿਤ ਉਹਨੂੰ ਖਤਮ ਕਰਕੇ ਤੇ ਸਾਨੂੰ ਕਰਜ਼ਾ ਮੁਕਤ ਕਰਨਾ ਚਾਹੀਦਾ, ਕਿਸਾਨਾਂ ਨੂੰ ਕਰਜ਼ੇ ਦੇ ਜਾਲ ਚੋਂ ਕੱਢਣਾ ਚਾਹੀਦਾ। ਅਗਲੀ ਰਣਨੀਤੀ ਜਿਹੜੀ ਹੈ ਪੰਦਰਾਂ ਤਰੀਕ ਨੂੰ ਐਸਕੇਐਮ ਮੀਟਿੰਗ ਕਰ ਰਿਹਾ। ਅਸੀਂ ਸਾਡੀ ਲੀਡਰਸ਼ਿਪ ਸੋਚ ਸਮਝ ਕੇ ਜੋ ਫੈਸਲਾ ਲਵੇਗੀ, ਥੱਲੇ ਅਸੀਂ ਕੁੱਲ ਹਿੰਦ ਕਿਸਾਨ ਸਭਾ ਵਾਲੇ ਉਹਦਾ ਇੱਕ ਹਿੱਸਾ ਐਸਕੇਐਮ ਦਾ, ਅਸੀਂ ਉੱਤੇ ਪੂਰੀ ਤਨਦੇਹੀ ਨਾਲ ਲਾਗੂ ਕਰਾਂਗੇ ਉਸ ਫੈਸਲੇ।
ਦੇਖੋ, ਕਾਰਨ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਸੀਐਮ ਸਾਹਿਬ ਸਾਡੀ ਐਡੀ ਵੱਡੀ ਕੁਰਸੀ ਤੇ ਬਿਰਾਜਮਾਨ ਤੇ ਮੀਟਿੰਗ ਦੇ ਵਿੱਚੋਂ, ਜਿਹੜੀ ਕਿਸਾਨਾਂ ਦੀ ਐਸਕੇਐਮ ਦੀ ਮੀਟਿੰਗ ਦੇ ਵਿੱਚੋਂ ਬਾਹਰ ਆ ਕੇ ਬੁਖਲਾ ਕੇ ਇੱਕ ਜਾਣੀ ਕਿ ਇਹੋ ਜਿਹਾ ਕੁਫਰ ਤੋਲਿਆ, ਜਿਨ੍ਹਾਂ ਨੇ ਬਾਹਰ ਆ ਕੇ ਇਹ ਗੱਲ ਕਹੀ ਕਿ ਮੇਰੇ ਮੂਹਰੇ ਤਾਂ ਉਹ ਮੰਗ ਪੱਤਰ ਰੱਖਤਾ ਜਿਹੜਾ ਮੰਗ ਪੱਤਰ ਸੈਂਟਰ ਦੀ ਸਰਕਾਰ ਦਾ ਸੀ। ਤਾਂ ਮੈਂ ਇੱਕ ਸਾਂਝੀ ਕਰਨਾ ਚਾਹੁੰਦਾ ਜਾਣਕਾਰੀ ਸਾਥੀਓ ਤੁਹਾਡੇ ਨਾਲ ਕਿ ਉਹਦੇ ਵਿੱਚ ਇਕੱਲਾ ਸੀਐਮ ਸਾਹਿਬ ਨਹੀਂ ਸੀ ਬੈਠੇ, ਉਹਦੇ ਵਿੱਚ ਉਹ ਆਲਾ ਅਧਿਕਾਰੀ ਪੰਜਾਬ ਦੇ ਵਿੱਚ ਬੈਠੇ ਸੀ ਤੇ ਦੋ ਘੰਟੇ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਉੱਥੇ ਬਹਿਸ ਹੋਈ ਆ। ਪਰ ਕਿਸੇ ਨੇ ਵੀ ਜਦੋਂ ਦੋ ਘੰਟੇ ਬਹਿਸ ਕਰਨ ਤੋਂ ਬਾਅਦ ਸੀਐਮ ਸਾਹਿਬ ਨੂੰ ਪਤਾ ਲੱਗਿਆ ਕਿ ਇਹ ਮੰਗ ਪੱਤਰ ਜਿਹੜਾ ਸੈਂਟਰ ਨਾਲ ਸੰਬੰਧਿਤ ਆ, ਇਸ ਕਰਕੇ ਐਡਾ ਵੱਡਾ ਜਿਹੜਾ ਕੁਫਰ ਤੋਲਦੇ ਆ। ਅੱਜ ਅਸੀਂ ਐਮਐਲਏ ਮੈਡਮ ਦੇ ਬਾਰ ਦੇ ਵਿੱਚ ਕਿਉਂ ਆਏ ਆ, ਕਿਉਂ ਪੂਰੇ ਪੰਜਾਬ ਦੇ ਐਮਐਲਏ ਦੇ ਗੇਟਾਂ ਦੇ ਵਿੱਚ ਆਏ ਆ, ਕਿ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਆਏ ਸੀ, ਤੁਸੀਂ ਕਿਹਾ ਸੀ ਅਸੀਂ ਤੁਹਾਡੀ ਗੱਲ ਕਰਾਂਗੇ। ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਨੂੰ ਕਿ ਤੁਹਾਡਾ ਸੀਐਮ ਅੱਖਾਂ ਬਦਲ ਗਿਆ, ਉਸ ਮੋਦੀ ਦੀ ਪੈੜ ਦੇ ਵਿੱਚ ਪੈੜ ਧਰਨ ਲੱਗ ਗਿਆ ਏ। ਇਸ ਕਰਕੇ ਅਸੀਂ ਇਸ ਚੀਜ਼ ਦੀ ਪੂਰੀ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਐਸਕੇਐਮ ਦਾ ਫੈਸਲਾ ਆਊਗਾ ਉਹਦੇ ਮੁਤਾਬਕ ਜਿਵੇਂ ਬੀਜੇਪੀ ਦਾ ਹਾਲ ਹੋਇਆ ਉਹ ਹਾਲ ਇਹਨਾਂ ਐਮਐਲਏਆਂ ਦਾ ਵੀ ਹੋਊਗਾ। ਇਸ ਕਰਕੇ ਜਿਹੜਾ ਕੁਫਰ ਭਗਵੰਤ ਮਾਨ ਤੋਲਦਾ ਏ ਕਿ ਸਾਡੀਆਂ ਮੰਗਾਂ ਪੰਜਾਬ ਨਾਲ ਰਿਲੇਟਡ ਨਹੀਂ, ਸਾਰੀਆਂ ਦੀਆਂ ਸਾਰੀਆਂ ਮੰਗਾਂ ਇੱਕ ਅੱਧੀ ਨੂੰ ਛੱਡ ਕੇ ਸਾਰੀਆਂ ਪੰਜਾਬ ਦੀ ਸਰਕਾਰ ਨਾਲ ਰਿਲੇਟਡ ਆ।
ਤੇ ਦੋ ਘੰਟੇ ਤੱਕ ਡਿਸਕਸ ਪੰਜਾਬ ਦੀਆਂ ਮੰਗਾਂ ਦੇ ਉੱਤੇ ਹੋਏ ਆ। ਪਰ ਐਡੀ ਵੱਡੀ ਪਦਵੀ ਤੇ ਬਹਿ ਕੇ ਬਾਹਰ ਆ ਕੇ ਜਿਹੜਾ ਝੂਠ ਬੋਲ ਰਿਹਾ, ਇਹ ਪੰਜਾਬ ਦੇ ਸੀਐਮ ਲਈ ਠੀਕ ਨਹੀਂ। ਤੇ ਦੂਜੀ ਗੱਲ, ਜਿਹੜਾ ਵੱਡਾ ਧੱਬਾ ਸਾਡੇ ਪੰਜਾਬ ਦੇ ਲੋਕਾਂ ਤੇ ਲਾਤਾ ਵੀ ਇਹ ਲੋਕ ਸੜਕਾਂ ਰੋਕ ਲੈਂਦੇ ਆ, ਇਹ ਧਰਨਿਆਂ ਦੀ ਸਟੇਟ ਬਣ ਗਈ ਆ। ਪਰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਕੁਰਬਾਨੀ ਦੀ ਸਟੇਟ ਆ, ਪੰਜਾਬ ਸੰਘਰਸ਼ ਦੀ ਸਟੇਟ ਆ। ਇਸ ਕਰਕੇ ਸਾਡੀ ਸਟੇਟ ਨੂੰ ਤੂੰ ਤਾਂ ਅੱਖਾਂ ਬਦਲ ਲਈਆਂ, ਕਿਉਂਕਿ ਤੂੰ ਪਹਿਲਾਂ ਦਿੱਲੀ ਤੋਂ ਚੱਲਦਾ ਸੀ, ਅੱਜ ਤੂੰ ਮੋਦੀ ਦੀਆਂ ਪੈੜਾਂ ਦੇ ਵਿੱਚ ਪੈੜ ਧਰ ਕੇ ਚੱਲਦਾ ਏਂ। ਇਸ ਕਰਕੇ ਇਹ ਪੰਜਾਬ ਦੀ ਧਰਤੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰ। ਤੇ ਅੱਜ ਇੱਕ ਸੁਨੇਹਾ ਪੰਜਾਬ ਦੇ ਸਾਰੇ ਐਮਐਲਏ ਨੂੰ ਦੇਣ ਆਏ ਆ ਕਿ ਇਹਨੂੰ ਜੇ ਤੁਸੀਂ ਸਾਂਭ ਸਕਦੇ ਤਾਂ ਅਜੇ ਵੀ ਸਾਂਭ ਲਓ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨੂੰ, ਹਰ ਇੱਕ ਕਿਰਤੀ ਵਰਗ ਨੂੰ ਜਿਹਨੇ ਇਹਨੇ ਫਾਹੇ ਟੰਗਿਆ ਪਿਆ ਏ, ਵਖਤ ਪਾਇਆ ਪਿਆ ਏ। ਦੇਖੋ ਇਸ ਆਵਾਜ਼ ਦੇ ਵਿੱਚ ਇਹੋ ਜਿਹੀਆਂ ਕਿਹੜੀਆਂ ਗੱਲਾਂ ਏ ਜਿਹੜੇ ਸਾਡੇ ਐਸਕੇਐਮ ਦੇ ਲੀਡਰਾਂ ਨੂੰ ਕਿਸੇ ਨੂੰ ਘਰਾਂ ਤੋਂ ਚੱਕ ਲਿਆ, ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਨਜ਼ਰਬੰਦ ਕਰਤਾ। ਐਡਾ ਕੀ ਗੁਨਾਹ ਕਰਤਾ ਸੀ ਅਸੀਂ? ਸਾਡੇ ਕੋਲ ਇਹੋ ਜਿਹੀਆਂ ਕਿਹੜੀਆਂ ਬੰਬ ਬੰਦੂਕਾਂ ਸੀ ਜਿਹਦੇ ਤੋਂ ਸਰਕਾਰ ਨੂੰ ਡਰ ਪੈ ਗਿਆ? ਅਸੀਂ ਸਿਰਫ ਆਪਦੀ ਹੱਕ ਹਲਾਲ ਦੀ ਗੱਲ ਕਰਨ, ਆਪਦੇ ਹੱਕਾਂ ਹਕੂਕਾਂ ਦੀ ਗੱਲ ਕਰਨ। ਚੰਡੀਗੜ੍ਹ ਜਿਹੜਾ ਸੱਤਾਂ ਦਿਨਾਂ ਦਾ ਮੋਰਚਾ ਸੀ, ਅਸੀਂ ਮੰਗਦੇ ਸੀ ਕਿ ਸਾਨੂੰ ਚੌਂਤੀ ਸੈਕਟਰ ਦੇ ਦਿਓ, ਪਰ ਨਹੀਂ ਸਾਥੀਓ, ਸਭ ਤੋਂ ਵੱਡਾ ਡਰ ਇਹਨਾਂ ਤੋਂ ਲੋਕ ਆਵਾਜ਼ ਤੋਂ ਲੱਗਦਾ ਏ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਭੁਲੇਖਾ ਸਮੇਂ ਦੀ ਅੰਗਰੇਜ਼ ਹਕੂਮਤ ਨੂੰ ਵੀ ਸੀ, ਉਹਨੇ ਵੀ ਭਗਤ ਸਿੰਘ ਨੂੰ ਫਾਂਸੀ ਦੇ ਤਖਤੇ ਤੇ ਚਾੜ੍ਹਤਾ ਸੀ। ਉਹ ਵੀ ਸੋਚਦੀ ਸੀ ਕਿ ਜਦੋਂ ਇਹ ਆਵਾਜ਼ ਬੰਦ ਕਰਤੀ ਤਾਂ ਆਜ਼ਾਦੀ ਦੀ ਕੋਈ ਗੱਲ ਨਹੀਂ ਕਰੂਗਾ, ਪਰ ਨਹੀਂ, ਸਾਰਾ ਮੁਲਕ ਉਹਦੀ ਆਵਾਜ਼ ਤੇ ਚੱਲਿਆ। ਕਦੇ ਵੀ ਜਿਹੜੀਆਂ ਕੁਰਬਾਨੀ ਦੀਆਂ ਭਾਵਨਾਵਾਂ ਹੁੰਦੀਆਂ ਲੋਕਾਂ ਦੇ ਵਿੱਚ ਹੁੰਦੀਆਂ ਏ, ਤੇ ਲਹਿਰਾਂ ਕਦੇ ਵੀ ਦੱਬ ਕੇ ਕੁਚਲ ਕੇ ਜਾਂ ਲਹਿਰਾਂ ਨੂੰ ਕਦੇ ਵੀ ਕੈਦ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜਿਹੜੀ ਕਿਸਾਨੀ ਲਹਿਰ ਆ, ਇਹਨੂੰ ਕੋਈ ਵੀ ਕੈਦ ਨਹੀਂ ਕਰ ਸਕਦਾ। ਇਹ ਇਕੱਲੀ ਕਿਸਾਨਾਂ ਦੀ ਲਹਿਰ ਨਹੀਂ, ਇਹ ਐਸਕੇਐਮ ਪੂਰੇ ਭਾਰਤ ਦੀਆਂ ਜਥੇਬੰਦੀਆਂ, ਜਿੱਥੇ ਪੂਰੇ ਹਿੰਦੁਸਤਾਨ ਦਾ ਹਰ ਇੱਕ ਤਬਕਾ ਇਹਦੇ ਵਿੱਚ ਆ, ਉਹ ਹਰ ਇੱਕ ਤਬਕੇ ਦੀ ਗੱਲ ਕਰਨ ਵਾਲਾ ਐਸਕੇਐਮ ਆ। ਇਹਦੇ ਵਿੱਚ ਜੋ ਵੀ ਐਲਾਨ ਐਸਕੇਐਮ ਵੱਲੋਂ ਅਗਲੇ ਆਉਣਗੇ, ਉਹ ਜਿਸ ਤਰ੍ਹਾਂ ਦੇ ਵੀ ਆਉਣਗੇ, ਬਹੁਤ ਜਲਦੀ ਆਉਣਗੇ। ਇਸ ਕਰਕੇ ਸਮੇਂ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਦੋ ਹਜ਼ਾਰ ਸਤਾਈ ਬਹੁਤਾ ਦੂਰ ਨਹੀਂ ਰਿਹਾ। ਇਸ ਕਰਕੇ ਆਪਦੀਆਂ ਹਰਕਤਾਂ ਤੋਂ ਬਾਜ ਆ ਜਾ। ਜਿਹੜਾ ਤੂੰ ਝੂਠ ਬੋਲ ਕੇ ਕੁਫਰ ਤੋੜ ਰਿਹਾ, ਤੂੰ ਵੇਖ ਲੈ ਸੜਕਾਂ ਤੇ ਜਾ ਕੇ, ਤੇਰੀ ਪੰਜਾਬ ਦੀ ਪੁਲਿਸ ਨੇ ਸੜਕਾਂ ਟਿੱਪਰ ਲਾ ਲਾ ਕੇ ਬੰਦ ਕੀਤੀਆਂ ਸੀ, ਪਰ ਕੋਈ ਵੀ ਜਥੇਬੰਦੀ ਸੜਕ ਦੇ ਵਿਚਾਲੇ ਨਹੀਂ ਸੀ ਬੈਠੀ। ਜਦੋਂ ਬੈਠੀ ਸੀ, ਸੜਕ ਦਾ ਰਸਤਾ ਲੋਕਾਂ ਦਾ ਛੱਡ ਕੇ ਬੈਠੀ ਸੀ। ਇਹ ਸਾਡੇ ਹਿੱਸੇ ਜਿਹੜਾ ਤੂੰ ਪੰਜਾਬ ਨੂੰ ਬਦਨਾਮ ਕਰ ਰਿਹਾ ਕਿ ਪੰਜਾਬ ਧਰਨਿਆਂ ਦੀ ਸਟੇਟ ਬਣ ਗਿਆ, ਇਹ ਗੁਰੂਆਂ ਪੀਰਾਂ ਦੀ ਤੇ ਕੁਰਬਾਨੀਆਂ ਦੀ ਤੇ ਲਹਿਰਾਂ ਦੀ ਸਟੇਟ ਆ। ਇਸ ਕਰਕੇ ਇਹ ਮੁੱਖ ਮੰਤਰੀ ਜੇ ਨਾ ਬਾਜ ਆਇਆ ਤਾਂ ਆਉਣ ਵਾਲੇ ਦੋ ਹਜ਼ਾਰ ਸਤਾਈ ਨੂੰ ਇਹਨੂੰ ਮੂੰਹ ਦੀ ਖਾਣੀ ਪਊ।
ਅੱਜ ਦਾ ਜਿਹੜਾ ਧਰਨਾ ਹੈ ਇਸ ਕਰਕੇ ਹੈਗਾ ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਤਿੰਨ ਤਰੀਕ ਨੂੰ ਐਸਕੇਐਮ ਪੰਜਾਬ ਦੇ ਜਿਹੜੇ ਜਿੰਨੀਆਂ ਜਥੇਬੰਦੀਆਂ ਉਹਨਾਂ ਨੂੰ ਮੀਟਿੰਗ ਦਿੱਤੀ ਸੀ। ਉਹ ਮੀਟਿੰਗ ਦੇ ਵਿੱਚ ਅਠਾਰਾਂ ਮੰਗਾਂ ਕਿਸਾਨਾਂ ਦੀਆਂ ਸੀਗੀਆਂ, ਜਿਨ੍ਹਾਂ ਤੇ ਭਗਵੰਤ ਮਾਨ ਨੇ ਗੱਲਬਾਤ ਕਰਦਿਆਂ ਹੋਇਆਂ ਅੱਠ ਨੌ ਮੰਗਾਂ ਤੋਂ ਬਾਅਦ ਮੀਟਿੰਗ ਵਿੱਚ ਉੱਠ ਕੇ ਇਹ ਕਹਿ ਦਿੱਤਾ ਸੀਗਾ ਕਿ ਕੀ ਤੁਸੀਂ ਪੰਜ ਦਾ ਧਰਨਾ ਲਾਓਗੇ? ਜਦੋਂ ਕਿਸਾਨਾਂ ਨੇ ਕਿਹਾ ਵੀ ਪੰਜ ਦਾ ਧਰਨਾ ਤਾਂ ਲਾਉਣਾ ਹੈਗਾ, ਤਾਂ ਵਿੱਚੋਂ ਬਖਲਾਟ ਵਿੱਚ ਆਣ ਕੇ ਮੀਟਿੰਗ ਵਿੱਚੋਂ ਵਾਕਆਊਟ ਕਰਕੇ ਚਲੇ ਗਈ। ਇਹ ਪਹਿਲੀ ਵਾਰ ਹੈ ਕੋਈ ਮੁੱਖ ਮੰਤਰੀ ਮੀਟਿੰਗ ਵਿੱਚੋਂ ਉੱਠ ਕੇ ਗਿਆ ਹੋਵੇ। ਚਾਹੀਦਾ ਤਾਂ ਇਹ ਹੈਗਾ ਵੀ ਜਥੇਬੰਦੀਆਂ ਉੱਠ ਕੇ ਜਾਂਦੀਆਂ ਹੁੰਦੀਆਂ, ਪਰ ਇੱਥੇ ਪੰਜਾਬ ਦੇ ਵਿੱਚ ਉਲਟੀ ਰੀਤ ਆ, ਮੁੱਖ ਮੰਤਰੀ ਵਾਕਆਊਟ ਕਰਕੇ ਗਿਆ। ਤੇ ਬਾਅਦ ਦੇ ਵਿੱਚ ਜਦੋਂ ਕਿਸਾਨਾਂ ਨੇ ਪੰਜ ਤਰੀਕ ਨੂੰ ਚੰਡੀਗੜ੍ਹ ਜਾਣਾ ਸੀ ਤਾਂ ਥਾਂ ਥਾਂ ਤੇ ਰੋਕਾਂ ਲਾ ਕੇ ਕਿਸਾਨਾਂ ਨੂੰ ਰੋਕਿਆ ਗਿਆ, ਖੱਜਲ ਖਰਾਬ ਕੀਤਾ ਗਿਆ, ਗ੍ਰਿਫਤਾਰ ਕੀਤੇ ਗਏ ਨੇ, ਥਾਂ ਥਾਂ ਤੇ ਰੋਕਾਂ ਲਾਈਆਂ ਗਈਆਂ ਨੇ। ਜਿਹੜਾ ਭਗਵੰਤ ਮਾਨ ਕਹਿੰਦਾ ਇਹ ਸੜਕਾਂ ਕਿਸਾਨ ਰੋਕਦੇ ਹੈਗੇ ਆ, ਸੜਕਾਂ ਕਿਸਾਨਾਂ ਨੇ ਨਹੀਂ, ਭਗਵੰਤ ਮਾਨ ਦੀ ਪੁਲਿਸ ਨੇ ਆਪ ਰੋਕੀਆਂ ਸੀਗੀਆਂ। ਇਸ ਕਰਕੇ ਅਸੀਂ ਸਮਝਦੇ ਹੈਗੇ ਆ ਕਿ ਭਗਵੰਤ ਮਾਨ ਜਿੰਨਾ ਚਿਰ ਕਿਸਾਨਾਂ ਦੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦਾਗਾ, ਓਨਾ ਚਿਰ ਭਗਵੰਤ ਮਾਨ ਦੀ ਸਰਕਾਰ ਦਾ ਖਹਿੜਾ ਨਹੀਂ ਛੁੱਟਣਾਗਾ, ਕਿਉਂਕਿ ਮੰਗਾਂ ਉਹ ਨਿਰੋਲ ਪੰਜਾਬ ਦੇ ਨਾਲ ਸੰਬੰਧਿਤ ਹੈ। ਇਹਨਾਂ ਅਠਾਰਾਂ ਮੰਗਾਂ ਚੋਂ ਬਾਰਾਂ ਮੰਗਾਂ ਤੇ ਦਸੰਬਰ ਤੇਈ ਵਿੱਚ ਭਗਵੰਤ ਮਾਨ ਨਾਲ ਪਹਿਲਾਂ ਗੱਲਬਾਤ ਹੋਈ ਸੀ, ਉਹ ਮੰਨੀਆਂ ਹੋਈਆਂ ਮੰਗਾਂ ਹੀ ਭਗਵੰਤ ਮਾਨ ਨੇ ਅੱਜ ਤੱਕ ਲਾਗੂ ਨਹੀਂ ਸੀ ਕੀਤੀਆਂ। ਹੁਣ ਐਸਕੇਐਮ ਦੀ ਪੰਦਰਾਂ ਤਰੀਕ ਦੀ ਮੀਟਿੰਗ ਦੁਬਾਰੇ ਸੱਦੀ ਹੋਈ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਨਵਾਂ ਸੰਘਰਸ਼ ਆਊਗਾ। ਜਿੰਨਾ ਚਿਰ ਮੁੱਖ ਮੰਤਰੀ ਪੰਜਾਬ ਦੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦਾ, ਓਨਾ ਚਿਰ ਇਹ ਸੰਘਰਸ਼ ਚੱਲਦਾ ਰਹੂਗਾ। ਭਗਵੰਤ ਮਾਨ ਨੇ ਭਗਵੰਤ ਮਾਨ ਦੀ ਵੀਡੀਓ ਅੱਜ ਵੀ ਘੁੰਮਦੀ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੰਦੀ, ਜਿੱਦਣ ਸਾਡੀ ਸਰਕਾਰ ਬਣ ਗਈ ਅਸੀਂ ਫਟਾਫਟ ਐਮਐਸਪੀ ਕਿਸਾਨਾਂ ਨੂੰ ਸਾਰੀਆਂ ਫਸਲਾਂ ਦੇ, ਸਾਰੀਆਂ ਫਸਲਾਂ ਦਾ ਵਾਅਦਾ ਭਗਵੰਤ ਮਾਨ ਨੇ ਖੁਦ ਖੁਦ ਕੀਤਾ। ਇਹਦੇ ਨਾਲ ਜਿਹੜੀ ਇੱਕ ਮੰਤਰੀ ਸੀਗੀ ਅਨਮੋਲ, ਉਹਨੇ ਇਹ ਵੀ ਕਿਹਾ ਸੀ ਚੁਟਕੀ ਮਾਰ ਕੇ ਪੰਜਾਂ ਮਿੰਟਾਂ 'ਚ ਜਿਹੜੇ ਕਹਿੰਦੇ ਹੈਗੇ ਕਿਸਾਨਾਂ ਨੂੰ ਜਿਹੜੀ ਐਮਐਸਪੀ ਦਿੱਤੀ ਜਾ ਸਕਦੀ ਹੈ। ਪਰ ਜਦੋਂ ਸਰਕਾਰ 'ਚ ਆ ਗਏ ਉਦੋਂ ਦੰਦ ਹੋਰ ਆ, ਪਹਿਲਾਂ ਦੰਦ ਹੋਰ ਆ, ਵਿਖਾਉਣ ਦੇ ਹੋਰ ਆ, ਕੁਝ ਹੋਰ ਆ। ਇਸ ਕਰਕੇ ਅਸੀਂ ਸਮਝਦੇ ਹੈਗੇ ਭਗਵੰਤ ਮਾਨ ਦੀਆਂ ਗੱਲਾਂ ਤੇ ਵਿਸ਼ਵਾਸ ਕਰਨ ਵਾਲੀ ਗੱਲ ਨਹੀਂ ਹੈ, ਕਿਉਂਕਿ ਇਹ ਵਿਸ਼ਵਾਸ ਘਾਤ ਕੀਤਾ ਇਹਨਾਂ ਨੇ। ਲੋਕਾਂ ਦੀਆਂ ਮੰਗਾਂ ਮੰਨ ਕੇ ਮੁੱਕਰਦੇ ਨੇ। ਕੋਈ ਕਿੰਨੀਆਂ ਹੀ ਜਥੇਬੰਦੀਆਂ ਅੱਜ ਪੰਜਾਬ ਦੇ ਹੜਤਾਲਾਂ, ਮੁਜ਼ਾਹਰੇ, ਧਰਨੇ, ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਸਾਰੀਆਂ ਧਰਨੇ ਮੁਜ਼ਾਹਰੇ ਦਾ ਹੈਗਾ। ਕਿਸੇ ਦਾ ਮਤਲਬ ਕੋਈ ਵੀ ਕੰਮ ਜਿਹੜਾ ਨਹੀਂ ਕਰਦਾ। ਜਿਹੜੇ ਵੀ ਇਹ ਫੋਕੇ ਨਾਅਰੇ ਮਾਰਦਾ ਸੀ ਪੰਜਾਹ ਹਜ਼ਾਰ ਲੋਕਾਂ ਨੂੰ ਜਿਹੜੀਆਂ ਹੈਗੀਆਂ ਨੌਕਰੀਆਂ ਦੇਤੀਆਂ, ਇਹ ਸਾਰਾ ਐਵੇਂ ਵਹਿਮ ਹੈ, ਗਲਤ ਗੱਲਾਂ ਨੇ। ਅੱਜ ਵੀ ਸਾਰੇ ਮਹਿਕਮਿਆਂ ਦੇ ਵਿੱਚ ਹਜ਼ਾਰਾਂ ਜਿਹੜੇ ਹੈਗੇ ਮੁਲਾਜ਼ਮ ਜਿਹੜੇ ਆ ਉਹ ਕੱਚੇ ਆ, ਆਊਟਸੋਰਸਿੰਗ ਤੇ ਦਸ ਦਸ ਹਜ਼ਾਰ ਤੇ ਕੰਮ ਕਰਦੇ, ਹਾਲੇ ਤੱਕ ਉਹ ਪੱਕੇ ਨਹੀਂ ਕੀਤੇ। ਪੰਦਰਾਂ ਤਰੀਕ ਨੂੰ ਐਸੇ ਪੰਦਰਾਂ ਮਾਰਚ ਨੂੰ ਐਸਕੇਐਮ ਦੀ ਮੀਟਿੰਗ ਹੈਗੀ ਆ, ਉਹ ਮੀਟਿੰਗ 'ਚ ਫੈਸਲਾ ਕਰਕੇ ਅਗਲਾ ਸੰਘਰਸ਼ ਲਿਖਿਆ ਜਾਊ। ਮੁੱਖ ਮੰਤਰੀ ਪੰਜਾਬ ਅਸਲ ਵਿੱਚ ਕਾਰਪੋਰੇਟ ਘਰਾਣਿਆਂ ਦੀ ਬੋਲੀ ਬੋਲਦਾ ਹੈ, ਮੋਦੀ ਦੀ ਬੋਲੀ ਬੋਲਦਾ ਹੈ, ਮੋਦੀ ਦੀ ਬੀ ਟੀਮ ਹੈ। ਜੋ ਗੱਲਾਂ ਮੋਦੀ ਕਰਦਾ ਸੀ ਉਹੀ ਅੱਜ ਕੱਲ੍ਹ ਇਹ ਭਗਵੰਤ ਮਾਨ ਕਰ ਰਿਹਾ।
ਮੈਂ ਕੁਲਜੀਤ ਸਿੰਘ ਪੰਡੋਰੀ ਜੀ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਮੋਗਾ ਦਾ ਖਜ਼ਾਨਚੀ ਹਾਂ। ਐਸਕੇਐਮ ਭਾਰਤ ਦਾ ਇੱਕ ਪ੍ਰੋਗਰਾਮ ਬਣਿਆ ਸੀ ਜੀ, ਦਿੱਲੀ ਦੇ ਵਿੱਚ ਮੀਟਿੰਗ ਹੋਈ ਸੀਗੀ, ਉਹਦੇ 'ਚ ਫੈਸਲਾ ਲਿਆ ਗਿਆ ਸੀ ਵੀ ਸਾਰੇ ਦੇਸ਼ ਦੀਆਂ ਸਟੇਟ ਰਾਜਧਾਨੀਆਂ ਦੇ ਵਿੱਚ ਪੰਜ ਤਰੀਕ ਤੋਂ ਇੱਕ ਹਫ਼ਤੇ ਲਈ ਮੋਰਚੇ ਲਾਏ ਜਾਣਗੇ। ਤਾਂ ਉਹ ਮੋਰਚੇ ਲਾਉਣ ਲਈ ਜਦੋਂ ਅਸੀਂ ਚਾਰ ਤਰੀਕ ਨੂੰ ਰਵਾਨਗੀ ਇੱਥੋਂ ਫੜੀ ਆ, ਸਾਡੇ ਬਹੁਤ ਜ਼ਿਆਦਾ ਆਗੂਆਂ ਨੂੰ ਤਾਂ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਪੁਲਿਸ ਰਾਹੀਂ ਪਹਿਲਾਂ ਹੀ, ਪਰ ਅਸੀਂ ਫਤਿਹਗੜ੍ਹ ਸਾਹਿਬ ਪਹੁੰਚਣ ਦੇ ਵਿੱਚ ਕਾਮਯਾਬ ਹੋ ਗਏ। ਅਸੀਂ ਛੇ ਸੱਤ ਟਰਾਲੀਆਂ ਲੈ ਕੇ, ਮੈਂ, ਮੇਰੇ ਨਾਲ ਮੇਰਾ ਯੂਥ ਆਗੂ ਤੀਰਥ ਸਿੰਘ ਸੀਗਾ ਘੱਲ ਕਲਾਂ, ਸਾਡੀ ਅਗਵਾਈ ਦੇ ਵਿੱਚ ਮੋਗਾ ਜ਼ਿਲ੍ਹਾ ਜਾ ਰਿਹਾ ਸੀ। ਸਾਡੀ ਇਕੱਲੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਛੇ ਤੋਂ ਸੱਤ ਟਰਾਲੀਆਂ ਲੈ ਕੇ, ਨਾਲ ਚਾਰ ਪੰਜ ਕਾਰਾਂ ਲੈ ਕੇ ਉੱਥੇ ਪਹੁੰਚਣ 'ਚ ਅਸੀਂ ਕਾਮਯਾਬ ਹੋ ਗਏ। ਜਦੋਂ ਉੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਬਹੁਤ ਜ਼ਿਆਦਾ ਆਗੂ ਸਾਡੇ ਪਿੱਛੋਂ ਗ੍ਰਿਫਤਾਰ ਹੋ ਗਿਆ, ਸਾਡੇ ਕਾਫਲਿਆਂ ਨੂੰ ਪਿੱਛੇ ਰੋਕਿਆ ਗਿਆ, ਤਾਂ ਅਸੀਂ ਵੀ ਉੱਥੇ ਰੁਕ ਗਏ। ਉੱਥੇ ਅਸੀਂ ਕੋਈ ਤਿੰਨ ਦਿਨ ਰੁਕੇ ਰਹੇ। ਤਿੰਨ ਦਿਨ ਰੁਕਣ ਤੋਂ ਬਾਅਦ ਅਸੀਂ ਪਿੱਛੇ ਸਾਰਾ ਰਾਬਤਾ ਕੀਤਾ, ਸਾਨੂੰ ਪਤਾ ਲੱਗਾ ਕਿ ਅੱਗੇ ਜੇ ਨਾ ਵਧਿਆ ਜਾਵੇ, ਕਿਉਂਕਿ ਜਿਹੜੀ ਸਰਕਾਰ ਆ ਉਹ ਆਪਣੇ ਤੇ ਕਾਫੀ ਸਖਤ ਹੋਈ ਖੜੀ, ਆਪਾਂ ਨੂੰ ਚੰਡੀਗੜ੍ਹ ਦੇ ਵਿੱਚ ਵੜਨ ਨਹੀਂ ਦੇਣਾ ਚਾਹੁੰਦੀ ਗੀ। ਤਾਂ ਉੱਥੋਂ ਅਸੀਂ ਵਾਪਸ ਆ ਗਏ। ਤਾਂ ਉਦੋਂ ਵਾਪਸ ਜਦੋਂ ਆਏ ਆ ਤਾਂ ਉਸ ਸਮੇਂ ਐਸਕੇਐਮ ਨੇ ਸ਼ਾਮ ਨੂੰ ਇੱਕ ਹੰਗਾਮੀ ਮੀਟਿੰਗ ਸੱਦ ਕੇ ਫੈਸਲਾ ਲਿਆ ਸੀ ਕਿ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਦਸ ਤਰੀਕ ਨੂੰ ਪੰਜਾਬ ਦੇ ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਆ ਤੇ ਜਿੰਨੇ ਆਮ ਆਦਮੀ ਪਾਰਟੀ ਦੇ ਐਮਪੀ ਜਾਂ ਵਗੈਰਾ ਹੋਰ ਨੇ, ਉਹਨਾਂ ਸਾਰਿਆਂ ਦੇ ਬਾਰਾਂ ਦੇ ਵਿੱਚ ਧਰਨੇ ਦਿੱਤੇ ਜਾਣਗੇ। ਅੱਜ ਉਸੇ ਦੇ ਤਹਿਤ ਅਸੀਂ ਧਰਮਕੋਟ ਦਾ ਜਿਹੜਾ ਐਮਐਲਏ, ਉਹਦੇ ਚਾਚੇ ਦੀ ਡੈਥ ਹੋਣ ਕਰਕੇ ਬਲਾਕ ਧਰਮਕੋਟ ਤੇ ਮੋਗਾ ਜਿਹੜਾ ਹੈਗਾ ਉਹ ਟੂ ਬਲਾਕ, ਉਹ ਅਸੀਂ ਮੋਗੇ ਦੀ ਐਮਐਲਏ ਅਮਨ ਅਰੋੜਾ ਦੇ ਬਾਰ ਦੇ ਵਿੱਚ ਧਰਨਾ ਦੇਣ ਆਏ। ਧਰਨਾ ਮੀਨਜ਼ ਨਹੀਂ, ਚੇਤਾਵਨੀ ਦੇਣ ਆਏ ਆ ਕਿ ਜੇ ਇਸ ਕੰਮ ਤੋਂ ਤੁਸੀਂ ਬਾਜ ਨਾ ਆਏ ਤਾਂ ਅਸੀਂ ਤੁਹਾਡੇ ਨਾਲ ਉਸੇ ਹਰਕਤ ਜਾਵਾਂਗੇ ਜਿਸ ਹਰਕਤ 'ਚ ਤੁਸੀਂ ਸਾਡੇ ਨਾਲ ਆਏ।
ਤੀਰਥ ਸਿੰਘ ਕਲਕਲਾਂ, ਯੂਥ ਕਨਵੀਨਰ, ਜ਼ਿਲ੍ਹਾ ਮੋਗਾ, ਕਿਰਤੀ ਕਿਸਾਨ ਯੂਨੀਅਨ ਤੋਂ ਜੀ। ਪਿਛਲੇ ਪੰਜ ਪੰਜ ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਚੰਡੀਗੜ੍ਹ ਦਾ ਜਾ ਕੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਦਾ, ਪਰ ਭਗਵੰਤ ਮਾਨ ਮੁੱਖ ਮੰਤਰੀ ਬੁਖਲਾਹਟ ਵਿੱਚ ਆ ਕੇ ਉਹ ਕਿਸਾਨਾਂ ਦੇ ਨਾਲ ਮੀਟਿੰਗ ਛੱਡ ਕੇ ਚਲਾ ਗਿਆ ਤੇ ਉਹਨੇ ਕਹਿ ਦਿੱਤਾ ਵੀ ਜੇ ਤੁਸੀਂ ਆਉਣਾ ਤਾਂ ਪੰਜਾਬ ਚੰਡੀਗੜ੍ਹ ਆ ਕੇ ਦੇਖ ਲਓ। ਤੇ ਉਸ ਸਮੇਂ ਸਾਡੇ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਗਿਆ ਤੇ ਸਾਡੇ ਕਾਫਲਿਆਂ ਨੂੰ ਰੋਕਿਆ ਗਿਆ ਤੇ ਲੋਕਾਂ ਨੂੰ ਚੰਡੀਗੜ੍ਹ ਤੱਕ ਜਾਣ ਨਹੀਂ ਦਿੱਤਾ। ਅਸੀਂ ਉਸ ਗੱਲ ਦੀ ਚੇਤਾਵਨੀ ਦੇ ਵਿੱਚ ਅਸੀਂ ਕਿ ਵੀ ਜੇ ਸਾਨੂੰ ਚੰਡੀਗੜ੍ਹ ਜਾਣ ਨਹੀਂ ਦੇਣਾ ਤਾਂ ਅਸੀਂ ਆਪਣੇ ਜ਼ਿਲ੍ਹਿਆਂ ਵਿੱਚ ਵਾਪਸ ਆਏ, ਘਰੋਂ ਘਰੀ ਦੁਬਾਰਾ ਇਕੱਠੇ ਹੋ ਕੇ ਅਸੀਂ ਐਮਐਲਏ ਦੇ ਬਾਰਾਂ ਵਿੱਚ ਆਏ ਹਾਂ। ਐਮਐਲਏ ਚੇਤਾਵਨੀ ਦੇ ਰਹੇ ਹਾਂ ਵੀ ਅਸੀਂ ਸੰਯੁਕਤ ਮੋਰਚਾ ਡਰਦਾ ਨਹੀਂਗਾ, ਅਸੀਂ ਅੱਜ ਵੀ ਉਸ ਤਿਆਰੀ ਵਿੱਚ ਖੜੇ ਹਾਂ। ਸਾਡੀਆਂ ਜੋ ਹੱਕੀ ਮੰਗਾਂ ਜੋ ਦੀ ਪਿਛਲੇ ਦੋ ਹਜ਼ਾਰ ਤੇਈ ਵਿੱਚ ਤੁਹਾਡੀ ਮੰਗੀਆਂ ਹੋਈਆਂ ਸੀਗੀਆਂ, ਅਸੀਂ ਉਹਨਾਂ ਨੂੰ ਲਾਗੂ ਕਰਵਾ ਕੇ ਪਿਛਾਂਹ ਹਟਾਂਗੇ, ਉਹਨਾਂ ਨੇ ਵੀ ਪਿੱਛੇ ਨਹੀਂ ਹਟ।